ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬਈ ਗੱਲ ਕਰਨੀ ਆ ਐਫ ਐਫ ਜੀ ਦੇਸੀ ਚੂਚਿਆਂ ਬਾਰੇ। ਜਿਵੇਂ ਕਿ ਬਈ ਤੁਹਾਨੂੰ ਪਤਾ ਹੀ ਆ ਵੀ ਗਰਮੀਆਂ ਦਾ ਟਾਈਮ ਆ ਹਨਾ, ਤੇ ਕਈਆਂ ਦੇ ਚੂਚੇ ਬਾਂਗਾਂ ਦੇ ਵਿੱਚੋਂ ਢਿੱਲੇ ਹੋ ਜਾਂਦੇ ਆ, ਜਾਂ ਜਾਂ ਕਈ ਇੱਕ ਥਾਂ ਤੇ ਬਹਿ ਜਾਂਦੇ ਆ, ਠੀਕ ਆ, ਤੇ ਜਾਂ ਜਿਵੇਂ ਕੁੰਗੜ ਕੇ ਬਹਿ ਜਾਂਦੇ ਆ ਤੇ ਜ਼ੁਕਾਮ ਲੱਗਿਆ ਹੁੰਦਾ ਉਹਨਾਂ ਨੂੰ। ਤੇ ਤੁਸੀਂ ਉਹਨਾਂ ਨੂੰ ਬਈ ਕੁਛ ਨਹੀਂ ਕਰਨਾ, ਠੀਕ ਆ, ਕੋਈ ਬਾਹਲੀ ਕੋਈ ਬਾਹਲਾ ਤੇ ਦਵਾਈ ਦੇਣ ਦੀ ਲੋੜ ਨਹੀਂ ਉਹਨਾਂ ਨੂੰ, ਠੀਕ ਆ। ਜਿੰਨੇ ਤੁਹਾਡੇ ਕੋਲੇ ਚੂਚੇ ਆ ਪੰਜਾਹ ਸੌ, ਤੁਸੀਂ ਉਹਨਾਂ ਨੂੰ ਬਈ ਇੱਕ ਪਾਊਡਰ ਹੁੰਦਾ, ਉਹ ਤੁਹਾਨੂੰ ਮੈਂ ਪਾਊਡਰ ਦਾ ਨਾਂ ਦੱਸਦਾ, ਵੈਨਡੌਕਸ ਐਨ, ਠੀਕ ਆ ਬਈ, ਵੈਨਡੌਕਸ ਐਨ ਪਾਊਡਰ ਆ ਉਹ। ਉਹ ਤੁਸੀਂ ਆਪਦੇ ਦੇਸੀ ਬੱਚੇ ਬੱਚਿਆਂ ਨੂੰ ਦੇ ਸਕਦੇ ਹੋ। ਤੇ ਭਲਾ ਬਾਈ ਉਹ ਭਲਾ ਚੂਚੇ ਢਿੱਲੇ ਆ, ਕੁਛ ਵੀ ਆ, ਠੀਕ ਆ, ਤੇ ਅਗਲੇ ਦਿਨ ਉਹਦਾ ਬਈ ਰਿਜ਼ਲਟ ਚੈੱਕ ਕਰ ਲਿਓ ਬਾਈ। ਇਹ ਮੈਂ ਤੁਹਾਨੂੰ ਤਾਂ ਕਰਕੇ ਦੱਸ ਰਿਹਾ ਕਿਉਂਕਿ ਇਹ ਮੇਰੇ ਨਾਲ ਖੁਦ ਹੋਇਆ, ਠੀਕ ਆ ਬਈ। ਮੇਰੇ ਬੱਚੇ ਸੀਗੇ ਜਿਹੜੇ ਢਿੱਲੇ ਹੋ ਗਏ ਸੀ, ਵਿੱਚੋਂ ਵਿੱਚੋਂ ਦੋ ਤਿੰਨ ਹੋ ਗਏ ਸੀ ਢਿੱਲੇ, ਠੀਕ ਆ। ਮੈਂ ਉਹਨਾਂ ਨੂੰ ਵੈਨਡੌਕਸ ਐਨ ਪਾਊਡਰ ਦਿੱਤਾ ਬਈ, ਤੇ ਉਹਦੇ ਨਾਲ ਵੀਰੇ ਬੱਚੇ ਮੇਰੇ ਐਨ ਪੂਰੇ ਤੰਦਰੁਸਤ ਤੇ ਵਧੀਆ ਹੁਣ ਵੀਰੇ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਬਾਈ ਦੂਜੇ ਬੰਦਿਆਂ ਕੋਲੇ ਵੀ ਜਾਣਕਾਰੀ ਜਾ ਸਕੇ। ਧੰਨਵਾਦ ਬਾਈ ਹੋਰ ਸਾਰਿਆਂ ਦਾ।